ਮੋਗੇ ਬੰਦ ਕਰ ਦਿੰਦੇ ਆ, ਸਾਰਾ ਪਾਣੀ ਇੱਥੇ ਸਾਡੇ ਸੂਏ ਦਾ ਆਉਂਦਾ ਭੱਠੇ ਕੋਲੇ। ਇੱਥੇ ਆ ਕੇ ਸਾਡੇ ਸੂਆ ਟੁੱਟਦਾ ਹਰ ਇੱਕ ਸਾਲ, 5 ਸਾਲ ਸਾਨੂੰ ਇਹਨਾਂ ਨੂੰ ਹੋ ਗਏ ਆ। ਇਹਦਾ ਕੋਈ ਮਹਿਕਮਾ ਕੋਈ ਹੱਲ ਨਹੀਂ ਕਰਦਾ ਆ ਵੀ ਇਹਦਾ ਕੋਈ ਹੱਲ ਕਰਨ ਜਾਂ ਇਹਨੂੰ ਫਿਰ ਚਾਲੂ ਕਰਨ, ਨਰੇਗਾ ਲਾ ਕੇ ਆ ਕੇ ਕਢਾਉਣ, ਇਹਦੀ ਸਫਾਈ ਕਰਾਉਣ। ਸੂਏ ਤਾਂ ਇੰਨਾ ਗੰਦ ਆ ਵੀ ਕਹਿ ਨਹੀਂ ਸਕਦੇ। ਅਤੇ ਸਾਡਾ ਅਸੀਂ ਤਾਂ 4-4 ਹਜ਼ਾਰ ਦੇ ਕੇ ਇੱਕ ਵਾਰੀ ਸੂਆ ਬਣਾਉਂਦੇ ਹਾਂ ਅਤੇ ਪਹਿਲਾਂ 4000 ਦੇ ਕੇ ਬਣਾਇਆ, ਹੁਣ ਫਿਰ ਦੋ ਥਾਵਾਂ ਟੁੱਟ ਗਿਆ। ਇਹਦਾ ਕੋਈ ਮਹਿਕਮਾ ਹੱਲ ਕਰੇ ਜਾਂ ਕੋਈ ਸਰਕਾਰ ਇਹਦਾ ਹੱਲ ਕਰੇ।
ਕਿੰਨਾ ਕੁ ਹੁਣ ਪਾਣੀ ਇਸ ਵੇਲੇ ਹੈਗਾ ਤੇ?
ਇਸ ਵੇਲੇ ਪਾਣੀ ਪੂਰਾ ਹੀ ਵਗਦਾ ਜੀ।
ਤੇ ਇਹਨਾਂ ਫਸਲ ਨੂੰ ਤਾਂ ਜਿਵੇਂ ਹੁਣ ਝੋਨੇ ਤਾਂ ਪਾਣੀ ਦੀ ਲੋੜ ਹੈਗੀ,
ਆਹ ਝੋਨਾ ਅਸੀਂ ਲਾਉਣ ਵੱਲੋਂ ਖੜ੍ਹੇ ਹਾਂ, ਝੋਨਾ ਬੰਦੇ ਸਾਡੇ ਰੋਕੇ ਪਏ ਆ, ਝੋਨਾ ਹੀ ਲਾਉਣਾ। ਜੇ ਝੋਨਾ ਲਾਵਾਂਗੇ 4000 ਲਵਾਈ ਦੇਵਾਂਗੇ, ਉਹ ਸਾਡਾ ਕਿੱਲੇ ਦਾ ਜਾਊਗਾ। ਅਸੀਂ ਕੀ ਕਰੀਏ?
ਪਨੀਰੀ ਨੂੰ ਤਾਂ ਨਹੀਂ ਕੋਈ ਨੁਕਸਾਨ ਇਹਦਾ ਹੈਗਾ?
ਪਨੀਰ ਨੂੰ ਨੁਕਸਾਨ ਹੁੰਦਾ ਆ, ਵੱਟ ਮਾਰੀ।
ਪਹਿਲਾਂ ਹੋਇਆ ਹੀ, ਹੁਣ ਨਹੀਂ। ਪਹਿਲਾਂ ਜਦੋਂ ਆਇਆ ਵਾ ਬੇਲੋੜਾ ਆਉਂਦਾ, ਜਦੋਂ ਲੋੜ ਹੁੰਦੀ ਉਦੋਂ ਨਹੀਂ ਪਾਣੀ ਆਉਂਦਾ।
ਹਾਂ, ਉਦੋਂ ਨਹੀਂ ਆਉਂਦਾ।
ਤੇ ਜੇ ਹੈ ਸਾਰਾ ਕੱਚਾ ਹੀ ਆ ਤੇ ਜਦੋਂ ਟੁੱਟਦਾ ਤੇ ਆਹੀ ਮੱਥਾ, ਅੱਜ ਜਮਾਂ ਸਫਾਈ ਨਹੀਂ, ਨਾ ਮਹਿਕਮੇ ਵਾਲੇ ਆਉਂਦੇ ਆ। ਜੇ ਉਹਨਾਂ ਨਾਲ ਗੱਲ ਕਰਦੇ ਹੋ, ਮੂਹਰੋਂ ਆਉਣੇ ਆ, ਕਰਦੇ ਆ, ਕਰਾਉਣੇ ਆ, ਤੁਸੀਂ ਕਰਾ ਲਓ ਬੰਦ। ਪਿਛਲੀ ਵਾਰ ਵੀ ਆਪ ਕਰਾਇਆ, ਹੁਣ ਫੇਰ ਤਿਆਰੀ ਆਪ ਕਰਾਉਣ ਦੀ। ਦੋਵਾਂ ਥਾਈਂ ਨੱਕਾ ਖੁੱਲਿਆ ਵਾ ਉਹਦਾ।
ਨਹੀਂ, ਹੁਣ ਅੱਜ ਤੁਸੀਂ ਫੋਨ ਕੀਤਾ ਮਹਿਕਮੇ ਵਾਲਿਆਂ ਨੂੰ,
ਮਹਿਕਮੇ ਵਾਲਿਆਂ ਨਾਲ ਗੱਲ ਹੋਈ ਸੀ, ਬੇਲਦਾਰ ਕਹਿੰਦਾ ਮੈਂ ਆਉਣਾ ਤੇ ਮੁੜ ਕੇ ਉਹ ਵੀ ਨਹੀਂ ਆਇਆ।
ਇੱਥੇ ਕੋਈ ਸੁਣਵਾਈ ਨਹੀਂ ਜੀ। ਅਸੀਂ ਤਾਂ ਫੋਨ ਲਾ ਲਾ ਹੰਬ ਗਏ, ਆਪ ਕਰਾਉਂਦੇ ਆਪਦਾ ਖਰਚਾ ਲਾ ਕੇ। ਕਿੰਨੀ ਵਾਰ ਕਰਾਇਆ, 5 ਸਾਲ ਹੋ ਗਏ ਗੱਲ ਨੂੰ। ਵੀ ਜੇ ਤਾਂ ਅੱਜ ਕਾਗਜ਼ਾਂ ਡੈੱਡ ਕੀਤਾ ਤੁਹਾਡਾ, ਤੈਨੂੰ ਫਿਰ ਪਾਣੀ ਪਿੱਛੇ ਰੋਕੋ, ਤੇ ਨਹੀਂ ਫਿਰ ਸਿਰੇ ਤਾਂ ਹੀ ਤੇਲਾਂ 'ਚ ਮੋਗੇ ਤਾਂ ਹੀ ਜਾਂਦੀਆਂ, ਮੋਗੇ ਤਾਂ ਹੀ ਪਾਣੀ ਹੜਪਾਉਣਾ ਆ ਕੇ ਮਹਿਕਮਾ।
ਤੇ ਪਾਣੀ ਮੋਗੇ ਤੱਕ ਤਾਂ ਨਹੀਂ ਆਉਂਦਾ ਫਿਰ ਇਹਦਾ?
ਜਾਂਦਾ ਨਹੀਂ, ਇੱਥੇ ਟੁੱਟ ਜਾਂਦਾ ਜੀ, ਜਾਂਦਾ ਹੀ ਨਹੀਂਗਾ ਪਾਣੀ, ਪਾਣੀ ਪਹੁੰਚਦਾ ਹੀ ਨਹੀਂਗਾ, ਇੱਥੇ ਟੁੱਟ ਜਾਂਦਾ।
ਨਹੀਂ, ਮੋਗਾ ਬੰਦ ਕੀਤੇ ਆ ਜਿਹੜੇ ਇੱਥੇ ਨੇੜੇ ਤੇੜੇ ਆ ਮੋਗੇ, ਦੋਨੇ ਤਿੰਨੇ ਬੰਦ ਆ ਜੀ ਇਹ।
ਪਰ ਸਰਕਾਰ ਤਾਂ ਕਹਿੰਦੀ ਹੈ ਜੀ ਪਾਣੀ ਖੁੱਲ੍ਹਾ ਛੱਡਿਆ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ।
ਸਰਕਾਰ ਕਹਿੰਦੀ ਆ ਤਾਂ ਪੱਕੇ ਵੀ ਕਰਾਉਣ।
ਸਾਨੂੰ ਨਾ ਨਾ ਡੁਬੋਵੇ ਸਰਕਾਰ ਕਹਿੰਦੀ ਆ ਤਾਂ ਇਹ ਤਾਂ ਹਰ ਵਾਰੀ ਡੁੱਬਿਆ ਨੇ, ਹੁਣ ਤੁਹਾਡੇ ਸਾਹਮਣੇ ਆ ਬੇਲ, ਹੁਣ ਵੀ ਡੁੱਬੇ ਖੜੇ ਆ।
ਹਾਂ ਹਾਂ, ਆਹ ਵੇਖੋ ਕਿੱਡਾ ਕਿੱਡਾ ਪਾਣੀ ਖੜਾ ਤੁਹਾਡੇ ਪਿੱਛੇ।
ਤਲਵੰਡੀ ਭੰਗੀਰੇ।
ਤੁਹਾਡੇ ਪਿੰਡ ਦੇ ਆਲੇ ਦੁਆਲੇ ਸਾਰਾ ਪਾਣੀ ਬਹੁਤ ਜ਼ਿਆਦਾ ਖੜਾ ਹੈਗਾ, ਤੇ ਕੀ ਕਾਰਨ ਹੈ ਔਰ ਕਿੰਨਾ ਕੁ ਨੁਕਸਾਨ ਕਰਦਾ?
ਇਹ ਜੀ ਸੜਕ ਦੇ ਉੱਤੇ 3-3 ਫੁੱਟ ਹਾੜ ਸਿਆਲ ਹੀ ਖੜਦਾ ਆ ਕੇ, ਉਹ ਜਦੋਂ ਨਹੀਂ ਲੋੜ ਹੁੰਦੀ ਉਦੋਂ ਆਉਂਦਾ ਸਰ। ਅਤੇ ਦੂਜੀ ਗੱਲ ਹੈ ਜੀ, 70-72 'ਚ ਸੂਆ ਆਇਆ, ਉਦੋਂ ਦਾ ਕਾਗਜ਼ਾਂ 'ਚ ਪੱਕਾ ਅਤੇ ਪੱਕਾ ਹੋਇਆ ਨਹੀਂ ਹਲੇ ਤੱਕ, ਕੱਚਾ ਹੀ ਹੈ।
ਸੂਆ ਕੱਚਾ ਹੀ ਹੈ।
ਅਤੇ ਫਸਲ ਹਰ ਵੇਰਾ ਮਰਦੀ ਥੋੜ੍ਹੀ ਬਾਹਲੀ। ਐਰਕੀ ਵੀ ਆ 5 ਕਿੱਲੇ ਮੇਰੇ ਡੁੱਬੇ ਖੜ੍ਹੇ ਆ, ਹੋ ਸਕਦਾ ਦੁਬਾਰਾ ਲਵਾਉਣੇ ਪੈਣ ਜੇ ਨਾ ਇਹ ਬੰਦ ਹੋਇਆ। ਮਹਿਕਮੇ ਵਾਲਿਆਂ ਨੂੰ 2-3 ਫੋਨ ਲਾਏ ਆ, ਉਹ ਆ ਨਹੀਂ ਰਹੇ।
ਅਤੇ ਦੂਜਾ ਨੰਬਰ ਇਹ ਸੜਕ ਵੇਖੋ ਕਿੰਨੇ ਲੋਕ ਡਿੱਗਦੇ ਆ ਇੱਥੋਂ, ਸੜਕ ਟੁੱਟੀ ਪਈ ਹੈ। ਸਾਡੇ ਪਿੰਡ ਦਾ ਵੀ ਚੇਅਰਮੈਨ ਆ ਇੰਦਰਜੀਤ, ਅਤੇ 2 ਸਾਲ 3 ਸਾਲ ਹੋ ਗਏ ਬਣੇ ਨੂੰ, ਉਹਨੇ ਨਹੀਂ ਕੁਛ ਕੀਤਾ। ਅਤੇ ਪਹਿਲਾਂ ਸਰਪੰਚ ਨਿਹਾਲ ਸੀ, ਉਹਨੇ ਨਹੀਂ ਡੱਕਾ ਕੀਤਾ।
ਤੇ ਹੁਣ ਇਹ ਜਿਹੜਾ ਪਾਣੀ ਹੈ, ਇਹ ਬੰਨ ਟੁੱਟਣ ਆਪਣਾ ਸੂਆ ਟੁੱਟਣ,
ਸੂਆ ਟੁੱਟਿਆ ਜੀ,
ਕਿੰਨੇ ਫੁੱਟ ਟੁੱਟਿਆ ਹੋਇਆ ਸੂਆ ਜੀ?
ਸੂਆ ਹੈਗਾ 2-3 ਫੁੱਟ ਟੁੱਟਿਆ।
2-3 ਬੰਨ।
ਹਾਂ, ਅਤੇ ਹਰ ਵੇਰਾ ਹੀ ਟੁੱਟਦਾ ਜੀ। ਨੁਕਸਾਨ ਇੱਥੇ ਸਾਡਾ ਹੀ ਹੁੰਦਾ, 8-10 ਘਰਾਂ ਦਾ ਜਾਂ ਲੰਘਣ ਵਾਲਿਆਂ ਦਾ ਹੁੰਦਾ ਜਿਹੜਾ ਸੜਕ ਤੋਂ ਲੰਘ।
ਕੋਈ ਅੱਜ ਨਹਿਰੀ ਵਿਭਾਗ ਨੂੰ ਦੱਸਿਆ ਕੋਈ ਇਹਨਾਂ ਨੂੰ ਮਹਿਕਮਾ?
ਹਾਂਜੀ ਹਾਂਜੀ, ਹਰ ਵੇਰਾ ਹੀ ਦੱਸਦੇ, ਇਹ ਕਿਹੜਾ ਨਵਾਂ ਟੁੱਟਿਆ ਜੀ, ਪਹੁੰਚਦਾ ਹੀ ਨਹੀਂ ਕੋਈ, ਕਹਿੰਦੇ ਬੰਦੇ ਨਹੀਂ।
ਹੁਣ ਅੱਜ ਗੱਲ ਹੋਈ ਤੁਹਾਡੀ?
ਹਾਂ, ਉਹ ਦੂਸਰੇ ਮੁੰਡੇ ਦੀ ਹੋਈ ਸੀ ਗੱਲ, ਕਹਿੰਦੇ ਅਸੀਂ ਆਵਾਂਗੇ, ਅੱਜ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਸੁਬਾਹ ਦਾ ਫੋਨ ਲਾਇਆ,
ਹੁਣ ਤੁਹਾਡੇ ਖੇਤਾਂ 'ਚ ਕਿੰਨੇ ਕਿੰਨੇ ਫੁੱਟ ਪਾਣੀ ਖੜਾ?
ਪਾਣੀ 2-2 ਫੁੱਟ ਹੈਗਾ ਖੇਤਾਂ ਦੇ ਵਿੱਚ।
ਸਿੰਘ ਹੈ ਜੀ, ਪਿੰਡ ਤਲਵੰਡੀ ਭੰਗੀਰੀਆਂ ਜੀ।
ਜੀ, ਕਿਹੜਾ ਪਿੰਡ ਆਪਣਾ? ਤੇ ਆਪਣੇ ਇੱਥੇ ਜਿਹੜਾ ਆ ਪਾਣੀ ਬਹੁਤ ਜ਼ਿਆਦਾ ਖੜਾ ਹੈਗਾ, ਇਹ ਕੀ ਕਾਰਨ ਹੈਗਾ ਜੀ?
ਇਹ ਜਿਹੜਾ ਜੀ ਸੂਆ ਇਹ ਬਹੁਤ ਪੁਰਾਣਾ, ਇਹਦੀ ਸਫਾਈ ਹੁੰਦੀ ਨਹੀਂ ਗੀ ਅਤੇ ਇੱਕ ਸਾਲ ਬਾਅਦ ਪਾਣੀ ਆਉਂਦਾ ਜਦੋਂ ਇਸ ਰੁੱਤ 'ਚ ਜੀ, ਮਤਲਬ
ਪਿੱਛੋਂ ਜਦੋਂ ਵੱਧ
ਆ ਜੂਨ ਜਾਨ 'ਚ ਹੀ ਪਾਣੀ ਛੱਡਦੇ, ਉਦੋਂ ਫਿਰ ਇਹ ਸਾਰਾ ਟੁੱਟ ਜਾਂਦਾ, ਸਫਾਈ ਹੁੰਦੀ ਨਹੀਂ ਸੂਏ ਦੀ।
ਤੇ ਹਰ ਵਾਰੀ ਐਂ ਹੁੰਦਾ ਜੀ?
ਹਰ ਕਣਕ ਵੇਲੇ ਵੀ,
ਤਕਰੀਬਨ ਹਰ ਵਾਰੀ ਐਂ ਹੁੰਦਾ ਵਾ।
ਤੇ ਨਹਿਰ ਮਹਿਕਮੇ ਨੂੰ ਕਿਸੇ ਨੂੰ ਤੁਸੀਂ ਇਤਲਾਹ ਦਿੱਤੀ ਹੋਵੇ ਕਿ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਤੁਹਾਡਾ ਕਾਫੀ ਨੁਕਸਾਨ ਹੋ ਰਿਹਾ, ਕੀ?
ਨਹਿਰ ਮੈਂ ਕਹਿੰਦਾ ਦੂਸਰੇ ਮੁੰਡੇ ਨੇ, ਸਾਡੇ ਸਾਥੀ ਨੇ ਫੋਨ ਲਾਇਆ ਸੀ, ਉਹ ਕਹਿੰਦੇ ਸਾਡੇ ਕੋਲ ਲੇਬਰ ਹੈ ਨਹੀਂ, ਅਸੀਂ ਨਹੀਂ ਆ।
ਅੱਗੇ ਵੀ ਬਹੁਤ ਵਾਰ।
ਦੋ ਤਿੰਨ ਵਾਰੀ ਫੋਨ ਲਾਇਆ ਕੱਲ੍ਹ ਵੀ ਉਹਨਾਂ ਨੇ, ਅਤੇ ਉਹਨਾਂ ਨੇ ਕੋਈ ਤਸੱਲੀ ਬਾਰੇ ਜਵਾਬ ਨਹੀਂ ਦਿੱਤਾ ਹੈ ਨਹੀਂ, ਟਾਲ ਮਟੋਲ ਹੀ ਕਰ ਗਏ।
ਤੇ ਹੁਣ ਕਿੰਨੇ ਕੁ ਰਕਬੇ 'ਚ ਜਿਹੜਾ ਪਾਣੀ ਇਹਦਾ ਫੈਲ ਚੁੱਕਿਆ ਹੈਗਾ?
ਹੁਣ ਹੋਊਗਾ ਜੀ ਘੱਟੋ ਘੱਟ ਤਾਂ 30-40 ਕਿੱਲੇ ਦਾ ਚਾਈ ਵੜਿਆ ਜੀ।
30-40 ਕਿੱਲੇ ਪਾਣੀ ਹੈ। ਤੇ ਵੈਸੇ ਤਾਂ ਚਲੋ ਝੋਨੇ ਦਾ ਸੀਜ਼ਨ ਹੈਗਾ, ਪਾਣੀ ਦੀ ਲੋੜ ਵੀ ਹੈਗੀ ਸੀਗੀ, ਪਰ ਫਿਰ
ਹਾਂਜੀ ਹਾਂਜੀ, ਪਰ ਨੀਵੇਂ ਥਾਂ 'ਤੇ ਝੋਨੇ ਦਾ ਨੁਕਸਾਨ ਵੀ ਹੈ, ਜੇ ਲੱਗਾ ਝੋਨਾ ਜਾਂ ਨੀਵੇਂ ਥਾਂ 'ਚ ਪਾਣੀ ਜਾਂਦਾ, ਉੱਥੇ ਝੋਨਾ ਦੁਬਾਰਾ ਲਾਉਣਾ ਪਊਗਾ, ਫਿਰ ਮਰ ਜਾਂਦਾ।
ਹੁਣ ਜਿਵੇਂ ਪਨੀਰੀ ਤੁਹਾਡੇ ਰੱਖੀ ਹੈਗੀ ਹੈ ਜੀ,
ਪਨੀਰੀ ਦਾ ਵੀ ਆ ਜਿਵੇਂ ਡੁੱਬੀ ਪਈ ਆ, ਜੇ ਧੁੱਪ ਲੱਗ ਗਈ ਜ਼ਿਆਦਾ, ਪਾਣੀ ਗਰਮ ਹੋ ਗਿਆ, ਫਿਰ ਪਨੀਰੀ ਦਾ ਵੀ ਨੁਕਸਾਨ ਆ ਜੀ।
ਤੇ
ਜਿਵੇਂ ਅੱਜ ਦਾ ਮੌਸਮ, ਅੱਜ ਤਾਂ ਇਹ ਠੀਕ ਆ ਬਈ, ਮੌਸਮ ਇੰਨਾ ਗਰਮ ਨਹੀਂ ਗਾ।
ਸੜਕ 'ਤੇ ਕਿੰਨਾ ਕਿੰਨਾ ਕੁ ਪਾਣੀ ਖੜਾ, ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ?
ਸੜਕ 'ਤੇ ਹੈਗਾ 1.5-2 ਫੁੱਟ ਦੇ ਨੇੜੇ ਪਾਣੀ, ਕਈ ਥਾਈਂ ਤਾਂ, ਕਈ ਥਾਈਂ ਫੁੱਟ ਕੁ ਦੇ ਨੇੜੇ।